ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਬੜੇ ਹੀ ਪਿਆਰੇ ਕੀਰਤਨ ਦਾ ਲਾਹਾ ਪ੍ਰਾਪਤ ਕਰ ਰਹੇ ਹੋ। ਦਾਸ ਕੀ ਫਤਿਹ ਪ੍ਰਵਾਨ ਕਰਨੀ ਜੀ। ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਮਨੀ ਸਾਹਿਬ ਜੀ ਕੀ ਬਾਣੀ ਦਾ ਆਪਾਂ ਪਾਠ ਸਰਵਣ ਕੀਤਾ ਹੈ। ਆਪਾਂ ਸਭ ਚਾਹੁੰਦੇ ਹਾਂ ਵੀ ਸਾਨੂੰ ਜੀਵਨ ਵਿੱਚ ਸੁੱਖ ਮਿਲੇ। ਜੀਵਨ ਵਿੱਚ ਆਪਾਂ ਸਾਰੇ ਚਾਹੁੰਦੇ ਹਾਂ ਵੀ ਸਾਨੂੰ ਸੁੱਖ ਦੀ ਅਵਸਥਾ ਸਾਡੇ ਜੀਵਨ ਵਿੱਚ ਆਏ। ਆਪਾਂ ਸਭ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਬੱਚੇ ਨੇ, ਉਹ ਗੁਰਮਤਿ ਵਾਲੇ ਪਾਸੇ ਜਾਣ। ਗੁਰਮੁਖ ਪਰਿਵਾਰ ਵੱਲੋਂ ਬੇਨਤੀ ਹੋਈ ਸੀ ਵੀ ਆਪਾਂ ਵਿਚਾਰ ਇਸ ਚੀਜ਼ ਉੱਤੇ ਕਰੀਏ ਵੀ ਆਪਾਂ ਕਿਵੇਂ ਆਪਣੇ ਬੱਚਿਆਂ ਨੂੰ ਗੁਰਮਤਿ ਵਾਲੇ ਪਾਸੇ ਲੈ ਕੇ ਆ ਸਕਦੇ ਹਾਂ। ਦੇਖੋ, ਆਪਾਂ ਸਾਰੇ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਪੰਥ ਦੇ ਜਿਹੜੀ ਨਵੀਂ ਪੀੜ੍ਹੀ ਹੈ, ਉਹ ਗੁਰੂ ਨਾਲ ਜੁੜੇ, ਉਹ ਗੁਰੂ ਵਾਲੀ ਬਣੇ। ਆਪਾਂ ਚਾਹੁੰਦੇ ਹਾਂ ਸਾਡੇ ਬੱਚੇ ਸ਼ਬਦ ਕੀਰਤਨ ਕਰਨ, ਕਥਾ ਵਿਚਾਰਾਂ ਕਰਨ, ਗੁਰੂ ਕੇ ਅਧੀਨ ਹੋਣ, ਗੁਰੂ ਦੀਆਂ ਗੱਲਾਂ ਨੂੰ ਮੰਨਣ, ਕਿਉਂਕਿ ਜਿਸ ਆਦਮੀ, ਜਿਸ ਔਰਤ, ਜਿਸ ਘਰ ਵਿੱਚ ਉਹ ਗੁਰੂ ਦੀ ਗੱਲ ਹੈ, ਉਹ ਘਰ ਵਿੱਚ ਸਵਰਗ ਵਰਗਾ ਮਾਹੌਲ ਹੋ ਜਾਂਦਾ ਹੈ, ਉਹ ਘਰ ਸਵਰਗ ਬਣ ਜਾਂਦਾ ਜੇ। ਅਗਰ ਆਪਾਂ ਚਾਹੁੰਦੇ ਹਾਂ ਸਾਡੇ ਬੱਚੇ ਗੁਰੂ ਵਾਲੇ ਪਾਸੇ ਆਉਣ, ਸਾਨੂੰ ਆਪਣੇ ਬੱਚਿਆਂ ਵਿੱਚ ਕੁਝ ਗੁਣ ਲਿਆਣੇ ਪੈਣਗੇ। ਸਭ ਤੋਂ ਪਹਿਲੀ ਚੀਜ਼, ਸਾਨੂੰ ਆਪਣੇ ਬੱਚਿਆਂ ਦੀ ਈਗੋ ਨੂੰ ਖਤਮ ਕਰਨਾ ਪਏਗਾ। ਈਗੋ ਭਾਵ ਹੰਕਾਰ ਨਹੀਂ ਹੈ, ਈਗੋ ਦਾ ਭਾਵ ਹੈ ਸਾਡੀ ਹਸਤੀ ਹੈ। ਇੱਕ ਬੱਚਾ ਜਾਣਦਾ ਹੈ ਮੇਰੀ ਹਸਤੀ ਹੈ, ਤਾਂ ਉਹ ਵੱਡਾ ਹੁੰਦੇ ਹੁੰਦੇ ਉਹਦੇ ਵਿੱਚ ਹੰਕਾਰ ਦੀ ਜਿਹੜੀ ਅਵਸਥਾ ਆ ਜਾਂਦੀ ਹੈ। ਆਪਾਂ ਬੱਚੇ ਨੂੰ ਸ਼ੁਰੂਆਤ ਤੋਂ ਹੀ ਇਹ ਸਮਝਾਉਣਾ ਹੈ ਵੀ ਮਾਂ-ਬਾਪ ਤੇ ਗੁਰੂ ਬਿਨਾਂ ਉਹਦੀ ਕੋਈ ਹਸਤੀ ਨਹੀਂ, ਉਹਦੀ ਇਕੱਲਿਆਂ ਦੀ ਕੋਈ ਹਸਤੀ ਨਹੀਂ। ਜਦੋਂ ਪਰਿਵਾਰ ਵਿੱਚ ਹਰ ਇੱਕ ਵਿਅਕਤੀ ਦੇ ਮਨ ਵਿੱਚ ਇਹ ਵਸਿਆ ਹੋਏਗਾ ਵੀ ਮੇਰੇ ਇਕੱਲਿਆਂ ਦੀ ਕੋਈ ਹਸਤੀ ਨਹੀਂ, ਜਦੋਂ ਤੱਕ ਇਹ ਪਰਿਵਾਰ ਇਕੱਠਾ ਹੈ, ਉਦੋਂ ਮੇਰੀ ਹਸਤੀ ਕਾਇਮ ਹੁੰਦੀ ਹੈ। ਅੱਜ ਆਪਾਂ ਬੈਠੇ ਹਾਂ, ਸਾਡੀ ਹਸਤੀ ਹੈ ਗੁਰੂ ਕਰਕੇ ਹੈ। ਅੱਜ ਸਾਨੂੰ ਇੱਥੇ ਬਿਠਾਇਆ ਜਾ ਰਿਹਾ ਹੈ, ਇਹ ਮਾਈਕ ਦੇ ਉੱਤੇ ਬਿਠਾਇਆ ਜਾ ਰਿਹਾ ਹੈ, ਉਹਦੀ ਸਾਰਾ ਸ਼੍ਰੇਅ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਂਦਾ ਹੈ। ਸਾਡੀ ਕੋਈ ਹਸਤੀ ਨਹੀਂ, ਅਸਲ ਵਿੱਚ ਹਸਤੀ ਗੁਰੂ ਕੀ ਹੈ। ਆਪਣੇ ਬੱਚਿਆਂ ਵਿੱਚ ਇਹ ਗੁਣ, ਗੁਰੂ ਨਾਲ ਜਿਹੜਾ ਪਿਆਰ ਹੈ ਨਾ, ਪਿਆਰ, ਜਦੋਂ ਇੱਕ ਬੱਚਾ ਬਚਪਨ ਤੋਂ ਗੁਰੂ ਨਾਲ ਪਿਆਰ ਕਰਨਾ ਸਿੱਖੇਗਾ, ਉਦੋਂ ਉਹਦੇ ਵਿੱਚ ਰੱਬੀ ਗੁਣ ਆਉਣਗੇ, ਜੋ ਉਸ ਨੂੰ ਇੱਕ ਵੱਖਰੀ ਸੋਚ, ਇੱਕ ਵੱਖਰੀ ਮਾਨਸਿਕਤਾ ਵੱਲ ਲੈ ਕੇ ਜਾਣਗੇ। ਆਪਾਂ ਸਾਰੇ ਚਾਹੁੰਦੇ ਹਾਂ ਵੀ ਸਾਡੇ ਪੰਥ ਵਿੱਚ ਦੁਬਾਰਾ ਬਾਬਾ ਦੀਪ ਸਿੰਘ ਵਰਗੇ ਸੂਰਮੇ ਜੰਮਣ। ਆਪਾਂ ਚਾਹੁੰਦੇ ਹਾਂ ਸਾਡੇ ਕੋਲ ਹਰੀ ਸਿੰਘ ਨਲਵੇ ਵਰਗੇ ਸੂਰਮੇ ਦੁਬਾਰਾ ਆਉਣ, ਪਰ ਆਪਾਂ ਨੂੰ ਇਹ ਚਾਹੁਣਾ ਪਏਗਾ ਵੀ ਮੇਰਾ ਬੱਚਾ ਹਰੀ ਸਿੰਘ ਨਲਵੇ ਵਰਗਾ ਬਣੇ। ਆਪਾਂ ਨੂੰ ਇਹ ਚਾਹੁਣਾ ਪਏਗਾ ਵੀ ਮੇਰਾ ਬੱਚਾ ਬਾਬਾ ਦੀਪ ਸਿੰਘ ਵਰਗਾ ਬਣੇ। ਆਪਾਂ ਨੂੰ ਇਹ ਚਾਹੁਣਾ ਪਏਗਾ ਵੀ ਮੇਰਾ ਜਿਹੜਾ ਪੁੱਤਰ ਹੈ, ਜਿਹੜੀ ਮੇਰੀ ਧੀ ਹੈ, ਇਹ ਮਾਤਾ ਸਾਹਿਬ ਕੌਰ ਵਰਗੀ ਬਣੇ। ਆਪਣੇ ਬੱਚਿਆਂ ਦਾ ਆਈਡਲ ਹੈ ਜਿਹੜਾ, ਉਹ ਗੁਰੂ ਨੂੰ ਬਣਾਓ।
ਆਪਣੇ ਬੱਚਿਆਂ ਦਾ ਆਈਡਲ ਗੁਰੂ ਨੂੰ ਬਣਾਓ। ਸਾਨੂੰ ਕੋਈ ਹੀਰੋ, ਸੁਪਰਮੈਨ ਦੀ ਜ਼ਰੂਰਤ ਨਹੀਂ। ਸਾਡੇ ਕੋਲ ਹਰੀ ਸਿੰਘ ਨਲਵੇ ਵਰਗੇ ਸੁਪਰਮੈਨ ਹੈ, ਸਾਡੇ ਕੋਲ ਧੰਨ ਬਾਬਾ ਫਤਿਹ ਸਿੰਘ ਵਰਗੇ ਮਹਾਨ ਯੋਧੇ ਨੇ, ਜਿਨ੍ਹਾਂ ਨੂੰ ਆਪਣੇ ਬੱਚਿਆਂ ਦਾ ਆਪਾਂ ਆਈਡੀਅਲ ਬਣਾ ਸਕਦੇ ਹਾਂ। ਆਪਣੇ ਬੱਚਿਆਂ ਨੂੰ ਗੁਰੂ ਕੀਆਂ ਸਾਖੀਆਂ ਸੁਣਾਓ, ਉਹਨਾਂ ਦੇ ਵਿੱਚੋਂ ਈਗੋ ਖਤਮ ਹੋਏਗੀ, ਉਹ ਗੁਰੂ ਨਾਲ ਆਪਣੇ ਆਪ ਨੂੰ ਜੋੜ ਪਾਣਗੇ। ਦੂਸਰੀ ਚੀਜ਼, ਆਪਣੇ ਬੱਚਿਆਂ ਨੂੰ ਟਰਸਟ ਕਰਨਾ ਸਿਖਾਓ, ਵਿਸ਼ਵਾਸ ਕਰਨਾ ਸਿਖਾਓ। ਪਹਿਲਾਂ ਖੁਦ ਬੱਚਿਆਂ ਉੱਤੇ ਟਰਸਟ ਕਰੋ ਤੇ ਆਪਣੇ ਬੱਚਿਆਂ ਦਾ ਟਰਸਟ ਆਪਣੇ ਉੱਤੇ ਕਾਇਮ ਕਰੋ। ਜਦੋਂ ਤੁਹਾਡਾ ਟਰਸਟ ਬੱਚਿਆਂ ਉੱਤੇ ਹੋਏਗਾ ਤੇ ਬੱਚਿਆਂ ਦਾ ਤੁਹਾਡੇ ਉੱਤੇ ਟਰਸਟ ਹੋਏਗਾ, ਤੁਹਾਡੇ ਤੇ ਤੁਹਾਡੇ ਬੱਚਿਆਂ ਵਿੱਚ ਇੱਕ ਐਸੀ ਮਹਾਨ ਬੌਂਡਿੰਗ ਹੋਏਗੀ, ਜੋ ਤੁਸੀਂ ਉਸ ਬੱਚੇ ਨੂੰ ਕਹੋਗੇ ਉਹ ਕੰਮ ਕਰੇਗਾ, ਕਦੀ ਮਾੜੇ ਕੰਮਾਂ ਵੱਲ ਭੱਜੇਗਾ ਨਹੀਂ। ਜਦੋਂ ਆਪਾਂ ਵਿਸ਼ਵਾਸ ਕਰਾਂਗੇ ਨਾ, ਮੇਰਾ ਬੱਚਾ ਹਰ ਇੱਕ ਚੀਜ਼ ਕਰਨ ਦੇ ਕਾਬਲ ਹੈ, ਤੇ ਅਸਲੀਅਤ ਵਿੱਚ ਇਸ ਦੁਨੀਆ ਵਿੱਚ ਹਰ ਇੱਕ ਵਿਅਕਤੀ ਦਾ ਜਦੋਂ ਜਨਮ ਹੋਇਆ ਹੈ, ਉਹਦੇ ਵਿੱਚ ਕੈਲੀਬਰ ਹੈ, ਉਸ ਦੁਨੀਆ ਵਿੱਚ ਸਕਸੈਸ ਪਾ ਸਕਦਾ ਹੈ। ਹਰ ਇੱਕ ਵਿਅਕਤੀ ਦਾ ਮੈਥ ਚੰਗਾ ਨਹੀਂ ਹੁੰਦਾ, ਹਰ ਇੱਕ ਵਿਅਕਤੀ ਕਥਾ ਵਿਚਾਰਾ ਕਰਨ ਵਿੱਚ ਚੰਗਾ ਨਹੀਂ ਹੁੰਦਾ, ਹਰ ਇੱਕ ਵਿਅਕਤੀ ਵਿੱਚ ਆਪਣੇ ਗੁਣ ਨੇ। ਜਦੋਂ ਆਪਾਂ ਬੱਚੇ ਨੂੰ ਸਰਪ੍ਰੈਸ ਕਰਦੇ ਹਾਂ, ਉਹਨੂੰ ਡਿਪਰੈਸਡ ਕਰਦੇ ਹਾਂ, ਉਹ ਆਪਣੇ ਗੁਣਾਂ ਨੂੰ ਭੁੱਲ ਜਾਂਦਾ ਹੈ। ਉਹਦੇ ਉੱਤੇ ਵਿਸ਼ਵਾਸ ਕਰੋ ਤੇ ਉਹਦਾ ਵਿਸ਼ਵਾਸ ਆਪਣੇ ਉੱਤੇ ਕਾਇਮ ਕਰੋ। ਬੱਚਿਆਂ ਨਾਲ ਕਦੀ ਝੂਠ ਨਾ ਬੋਲੋ। ਛੋਟੇ ਛੋਟੇ ਝੂਠ ਵੀ ਕਦੀ ਆਪਣੇ ਬੱਚਿਆਂ ਨਾਲ ਨਾ ਬੋਲੋ। ਇਹ ਨਾ ਕਿਹਾ ਕਰੋ, ਮੈਂ 5 ਮਿੰਟ ਬਾਅਦ ਆ ਰਹੀ ਹਾਂ। ਅਗਰ ਤੁਹਾਨੂੰ ਘੰਟਾ ਲੱਗਣਾ ਹੈ, ਬੱਚੇ ਨੂੰ ਸੱਚ ਬੋਲੋ। ਅਗਰ ਅੱਜ ਤੁਸੀਂ ਸੱਚ ਬੋਲੋਗੇ, ਕੱਲ੍ਹ ਤੁਹਾਡੇ ਬੱਚੇ ਨੂੰ ਸੱਚ ਬੋਲਣ ਦੀ ਆਦਤ ਪਏਗੀ। ਬੱਚਿਆਂ ਨਾਲ ਸੱਚ ਬੋਲੋ। ਬੱਚਿਆਂ ਨੂੰ ਬੱਚਿਆਂ ਵਾਂਗੂ ਟਰੀਟ ਨਾ ਕਰੋ, ਉਹਨਾਂ ਨੂੰ ਵੱਡਿਆਂ ਵਾਂਗੂ ਟਰੀਟ ਕਰੋ। ਜਦੋਂ ਉਹਨਾਂ ਨੂੰ ਵੱਡਿਆਂ ਵਾਂਗੂ ਟਰੀਟ ਕਰੋਗੇ, ਉਹਨਾਂ ਦੀ ਮਾਨਸਿਕਤਾ ਆਟੋਮੈਟਿਕ ਇੱਕ ਚੰਗੀ ਮਾਨਸਿਕਤਾ ਬਣੇਗੀ। ਉਹ ਗੁਰੂ ਵਾਲੇ ਪਾਸੇ ਆਉਣਗੇ, ਗੁਰੂ ਕੇ ਮੁਰੀਦ ਬਣਨਗੇ, ਗੁਰੂ ਕੀ ਬਾਣੀ ਨੂੰ ਸਮਝਣਗੇ। ਪੁਰਾਣੇ ਵੇਲਿਆਂ ਵਿੱਚ ਹੁੰਦਾ ਸੀ ਵੀ ਆਪਾਂ ਮੰਜੇ ਤੇ ਬਹਿ ਜਾਣਾ ਸ਼ਾਮਾਂ ਨੂੰ ਤੇ ਦਾਦੀਆਂ ਸਾਨੂੰ ਸਾਖੀਆਂ ਸੁਣਾਉਂਦੀਆਂ, ਬਾਣੀ ਪੜ੍ਹਾਉਂਦੀਆਂ ਸੀ। ਆਪਣੇ ਬੱਚਿਆਂ ਨਾਲ ਛੋਟੇ ਛੋਟੇ ਪ੍ਰੋਮਿਸ ਕਰੋ ਵੀ ਅੱਜ ਤੂੰ ਅਗਰ ਜਪਜੀ ਸਾਹਿਬ ਦੀ ਪੌੜੀ ਯਾਦ ਕਰੇਂਗਾ, ਮੈਂ ਤੈਨੂੰ ਚਾਕਲੇਟ ਦਵਾਂਗੀ। ਅੱਜ ਤੂੰ ਜਪਜੀ ਸਾਹਿਬ ਦੀ ਪੌੜੀ ਯਾਦ ਕਰੇਂਗਾ, ਅਗਲੇ ਹਫਤੇ ਸੰਡੇ ਨੂੰ ਮੈਂ ਤੈਨੂੰ ਫਲਾਣੀ ਜਗ੍ਹਾ ਘੁਮਾਉਣ ਲੈ ਕੇ ਜਾਵਾਂਗੀ। ਤੇ ਉਹਨਾਂ ਪ੍ਰੋਮਿਸਿਸ ਨੂੰ ਪੂਰਾ ਕਰੋ। ਛੋਟੇ ਛੋਟੇ ਪ੍ਰੋਮਿਸਿਸ ਨਾਲ ਤੁਹਾਡਾ ਬੱਚਾ ਗੁਰੂ ਨਾਲ ਜੁੜਦਾ ਜਾਏਗਾ। ਤੇ ਬੱਚੇ ਤੋਂ ਵੀ ਕੁਝ ਪ੍ਰੋਮਿਸ ਲਓ। ਅਸੀਂ ਇੱਕ ਛੋਟਾ ਜਿਹਾ ਉਦਾਹਰਨ ਦਿੰਦੇ ਹਾਂ ਵੀ ਰੋਜ਼ ਸਵੇਰੇ ਉੱਠੋ, ਸ਼ੀਸ਼ੇ ਸਾਹਮਣੇ ਜਾਓ ਤੇ ਮੁਸਕਰਾਓ। ਮੁਸਕਰਾ ਕੇ ਕਹੋ ਵੀ ਮੈਂ ਦੁਨੀਆ ਦਾ ਸਭ ਤੋਂ ਸਕਸੈਸਫੁਲ ਆਦਮੀ ਹਾਂ, ਸਭ ਤੋਂ ਖੁਸ਼ ਆਦਮੀ ਹਾਂ, ਮੇਰੇ ਤੋਂ ਖੁਸ਼ ਇਸ ਦੁਨੀਆ ਤੇ ਕੋਈ ਨਹੀਂ। ਮੈਂ ਬਹੁਤ ਖੁਸ਼ ਹਾਂ, ਖੁਸ਼ਹਾਲ ਹਾਂ, ਆਪਣੇ ਜੀਵਨ ਤੋਂ ਸੰਤੁਸ਼ਟ ਹਾਂ। ਮੈਂ ਅੱਜ ਪ੍ਰੋਮਿਸ ਕਰਦਾ, ਮੈਂ ਆਪਣੇ ਜੀਵਨ ਵਿੱਚ ਇਹ ਬਦਲਾਵ ਕਰਾਂਗਾ, ਕਿ ਉਸ ਪ੍ਰੋਮਿਸ ਨੂੰ ਹਰ ਇੱਕ ਹੱਦ ਵਿੱਚ ਪੂਰਾ ਕਰੋ।
ਸ਼ੀਸ਼ੇ ਵਿੱਚ ਵੇਖ ਕੇ ਮੁਸਕਰਾ ਕੇ ਕਹੋ, "I love myself", ਮੈਂ ਆਪਣੇ ਆਪ ਨੂੰ ਪਿਆਰ ਕਰਦਾ। ਸ਼ੀਸ਼ੇ ਵਿੱਚ ਵੇਖੋ, ਮੁਸਕਰਾ ਕੇ ਉੱਚੀ ਉੱਚੀ ਕਹੋ, "I love my God", ਮੈਂ ਆਪਣੇ ਰੱਬ ਨੂੰ ਪਿਆਰ ਕਰਦਾ। ਰੱਬ ਨੂੰ ਮੇਰਾ ਬਣਾਓ। ਕਹਿੰਦੇ ਨਾ, ਮੇਰੀ ਮਾਂ, ਮਾਂ ਨਾਲ ਪਿਆਰ ਹੈ, ਮਾਂ ਮੇਰੀ ਹੈ। ਉਵੇਂ ਰੱਬ ਨਾਲ ਪਿਆਰ ਹੈ, ਰੱਬ ਨੂੰ ਮੇਰਾ ਬਣਾਓ। ਜਿੱਦਣ ਰੱਬ ਮੇਰਾ ਬਣੇਗਾ, ਰੱਬ ਨਾਲ ਪਿਆਰ ਆਏਗਾ। ਆਪਣੇ ਬੱਚਿਆਂ ਨੂੰ ਰੋਜ਼ ਸ਼ੀਸ਼ੇ ਸਾਹਮਣੇ ਖੜ੍ਹਾ ਕਰਵਾ ਕੇ ਮੁਸਕਰਾਇਆ ਕਰੋ। ਇਹ ਮੁਸਕਰਾਉਣ ਦੀ ਜਿਹੜੀ ਆਦਤ ਹੈ, ਤੁਹਾਡੇ ਜੀਵਨ ਨੂੰ ਸਵਰਗ ਬਣਾ ਸਕਦੀ ਹੈ, ਤੁਹਾਡੇ ਬੱਚਿਆਂ ਦੇ ਜੀਵਨ ਨੂੰ ਸਵਰਗ ਬਣਾ ਸਕਦੀ ਹੈ। ਅਗਰ ਆਪਾਂ ਚਾਹੁੰਦੇ ਹਾਂ ਸਾਡੇ ਬੱਚੇ ਗੁਰੂ ਵਾਲੇ ਪਾਸੇ ਆਉਣ, ਸਭ ਤੋਂ ਪਹਿਲਾਂ ਸਾਨੂੰ ਗੁਰੂ ਵਾਲੇ ਪਾਸੇ ਆਉਣਾ ਪਏਗਾ। ਜੋ ਬੱਚੇ ਵੇਖਣਗੇ, ਉਹ ਕਰਨਗੇ। ਅਗਰ ਅਸੀਂ ਘਰ ਬੈਠ ਕੇ ਪਾਠ ਕਰਾਂਗੇ, ਗੁਰਬਾਣੀ ਦੀਆਂ ਗੱਲਾਂ ਕਰਾਂਗੇ, ਗੁਰਬਾਣੀ ਦੀਆਂ ਵਿਚਾਰਾਂ ਨੂੰ ਸਮਝਾਂਗੇ, ਸੁਣਾਂਗੇ ਤੇ ਆਪਣੇ ਜੀਵਨ ਵਿੱਚ ਲਾਗੂ ਕਰਾਂਗੇ, ਬੱਚੇ ਤੁਹਾਨੂੰ ਵੇਖ ਕੇ ਜੀਵਨ ਵਿੱਚ ਲਾਗੂ ਕਰਨਗੇ। ਅਗਰ ਅਸੀਂ ਆਪ ਨਸ਼ਿਆਂ ਵਿੱਚ ਗਲਾਂਗੇ ਤੇ ਤੁਹਾਡੇ ਬੱਚੇ ਕਦੀ ਨਸ਼ਿਆਂ ਤੋਂ ਬਾਹਰ ਨਹੀਂ ਜਾ ਸਕਦੇ। ਆਪਾਂ ਚਾਹੁੰਦੇ ਹਾਂ ਬੱਚਿਆਂ ਦਾ ਸਾਡੇ ਉੱਤੇ ਹੱਕ ਹੋਏ, ਬੱਚਿਆਂ ਨੂੰ ਹੱਕ ਜਮਾਣਾ ਸਿਖਾਓ। ਬੱਚਿਆਂ ਦੀ ਤੁਸੀਂ ਮਾਂ ਹੋ, ਮਾਂ ਉੱਤੇ ਬੱਚੇ ਦਾ ਹੱਕ ਹੈ, ਉਹ ਮਾਂ ਨਾਲ ਹਰ ਇੱਕ ਗੱਲ ਨੂੰ ਸ਼ੇਅਰ ਕਰੇ। ਉਹਨੂੰ ਕਦੀ ਡਾਂਟੋ ਨਾ, ਹਰ ਇੱਕ ਗੱਲ ਨੂੰ ਸ਼ੇਅਰ ਕਰਨ ਦਿਓ ਤੇ ਖੁਦ ਵੀ ਛੋਟੀ ਛੋਟੀ ਗੱਲ ਆਪਣੇ ਬੱਚਿਆਂ ਨਾਲ ਸ਼ੇਅਰ ਕਰੋ। ਉਹਨਾਂ ਨੂੰ ਹੱਕ ਜਮਾਣ ਦੀ ਜਿਹੜੀ ਪ੍ਰਕਿਰਿਆ ਉਹ ਸਿਖਾਓ। ਜਿੱਦਣ ਤੁਹਾਡੇ ਬੱਚੇ ਤੁਹਾਡੇ ਨਾਲ ਛੋਟੀ ਛੋਟੀ ਗੱਲਾਂ ਸ਼ੇਅਰ ਕਰਨ ਲੱਗ ਜਾਣਗੇ, ਉਹਨਾਂ ਦਾ ਤੁਹਾਡੇ ਉੱਤੇ ਵਿਸ਼ਵਾਸ, ਹੱਕ ਜਮਾਣ ਲੱਗ ਜਾਣਗੇ, ਤੁਹਾਡੇ ਨਾਲ ਦੋਸਤੀ ਵਾਲਾ ਰਿਸ਼ਤਾ ਹੋ ਜਾਏਗਾ, ਉਹ ਕਦੀ ਮਾੜੇ ਕੰਮ ਕਰਕੇ ਤੁਹਾਡੇ ਤੋਂ ਲੁਕਾਏਗਾ ਨਹੀਂ। ਬੱਚਿਆਂ ਉੱਤੇ ਹੱਕ ਜਮਾਓ ਤੇ ਬੱਚਿਆਂ ਨੂੰ ਆਪਣੇ ਉੱਤੇ ਹੱਕ ਜਮਾਣ ਦਾ ਦਿਓ। ਜਦੋਂ ਇਹ ਗੁਣ ਤੁਹਾਡੇ ਵਿੱਚ ਆ ਜਾਣਗੇ, ਫਿਰ ਬੱਚੇ ਨੂੰ ਡਬਲ ਫੇਸ ਬਣਾਉਣ ਦੀ ਜ਼ਰੂਰਤ ਨਹੀਂ ਪਏਗੀ। ਉਹਨੂੰ ਆਪਣੇ ਜੀਵਨ ਨੂੰ ਦੋ ਤਰੀਕੇ ਦਾ ਕਰਨ ਦੀ ਜ਼ਰੂਰਤ ਨਹੀਂ ਪਏਗੀ। ਉਹਨੂੰ ਇਹ ਸੋਚਣ ਦੀ ਲੋੜ ਨਹੀਂ ਪਏਗੀ, ਮੈਂ ਘਰ ਜਾ ਕੇ ਕੀ ਬਹਾਨਾ ਮਾਰਨਾ ਹੈ। ਉਹ ਬੱਚਾ ਗੁਰੂ ਨਾਲ ਜੁੜਦਾ ਜਾਏਗਾ। ਉਸ ਬੱਚੇ ਦੀ ਜਿਹੜੀ ਸੋਚ ਹੈ, ਉਸ ਬੱਚੇ ਦਾ ਜਿਹੜਾ ਜੀਵਨ ਹੈ, ਉਹ ਗੁਰੂ ਨਾਲ ਬਣਦਾ ਜਾਏਗਾ। ਅੱਜ ਆਪਾਂ ਵੇਖਦੇ ਹਾਂ, ਸਾਡੇ ਵੱਡ ਵਡੇਰੇ ਵੀ ਕਹਿ ਦਿੰਦੇ ਨੇ, ਸਾਡੀ ਲਾਈਫ, ਸਾਡੀ ਮਰਜ਼ੀ, ਅਸੀਂ ਕੀ ਲੈਣਾ ਹੈ। ਸੋਚੋ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕੁਰਬਾਨੀ ਨੂੰ ਸੋਚ ਕੇ ਤੁਹਾਡੇ ਰੌਂਗਟੇ ਉੱਠ ਪੈਂਦੇ ਨੇ। ਆਪਣਾ ਜਿਹੜਾ ਧੜ ਹੈ ਨਾ, ਐਨ ਸ਼ਾਨ ਨਾਲ ਉੱਚਾ ਹੁੰਦਾ ਹੈ। ਸੋਚੋ, ਅਗਰ ਉਸ ਸਮੇਂ ਗੁਰੂ ਪਾਤਸ਼ਾਹ ਨੇ ਕਿਹਾ ਹੁੰਦਾ, ਮੇਰੀ ਲਾਈਫ ਮੇਰੀ ਮਰਜ਼ੀ, ਮੈਂ ਕੀ ਲੈਣਾ ਹੈ, ਤੇ ਅੱਜ ਤੁਹਾਡੇ ਸਿਰ ਤਾਂ ਸ਼ਰਮ ਨਾਲ ਝੁਕੇ ਹੁੰਦੇ। ਆਪਣੀ ਜ਼ਿੰਦਗੀ ਨੂੰ ਗੁਰੂ ਉੱਤੇ ਕੁਰਬਾਨ ਕਰੋ। ਪੰਜ ਪਿਆਰਿਆਂ ਨੇ ਸ਼ੀਸ਼ ਦਿੱਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਪੁੱਤਰ ਵਾਰੇ ਨੇ, ਸਰਬੰਸ ਤੁਹਾਡੇ ਕਰਕੇ ਵਾਰਿਆ ਹੈ। ਉਹਦਾ ਕਰਜ਼ ਅਦਾ ਕਰਨਾ ਸਿਖਾਓ। ਆਪਣੇ ਬੱਚਿਆਂ ਨੂੰ ਗੁਰੂ ਕੀਆਂ ਸਾਖੀਆਂ ਸੁਣਾਓ, ਗੁਰੂ ਬਾਰੇ ਦੱਸੋ। ਸਾਡੇ ਬੱਚਿਆਂ ਨੂੰ ਪਤਾ ਹੋਏ ਹਰੀ ਸਿੰਘ ਨਲਵਾ ਵੀ ਕੋਈ ਸੀ। ਸਾਡੇ ਬੱਚਿਆਂ ਨੂੰ ਪਤਾ ਹੋਏ ਸ਼ਹੀਦ ਊਧਮ ਸਿੰਘ ਸਾਡੇ ਪੰਥ ਵਿੱਚ ਹੋਇਆ ਹੈ। ਸਾਡੇ ਬੱਚਿਆਂ ਨੂੰ ਆਪਣੇ ਘਰ ਦਾ, ਆਪਣੇ ਪੰਥ ਦਾ ਇੱਕ ਇੱਕ ਪੱਤਾ ਅਗਰ ਪਤਾ ਹੋਏਗਾ, ਉਹ ਬੱਚਾ ਆਪਣੇ ਪੰਥ ਨੂੰ ਯਾਦ ਕਰੇਗਾ। ਅੱਜ ਜੀਵਨ ਵਿੱਚ ਬਹੁਤ ਕਠਿਨਾਈਆਂ ਆਉਣਗੀਆਂ, ਸਾਨੂੰ ਬਹੁਤ ਸਾਰੇ ਦੁੱਖ ਝੱਲਣੇ ਪੈਣਗੇ, ਪਰ ਉਹਨਾਂ ਦੁੱਖਾਂ ਵਿੱਚੋਂ ਸੁੱਖ ਨੂੰ ਮਾਣਨ ਦੀ ਜੋ ਤੁਸੀਂ ਸ਼ਕਤੀ ਪ੍ਰਾਪਤ ਕਰੋਗੇ, ਉਹਦੇ ਨਾਲ ਤੁਹਾਡੇ ਤੇ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਸੁੱਖ ਆਏਗਾ। ਜੀਵਨ ਵਿੱਚ ਹਰ ਇੱਕ ਚੀਜ਼ ਦੁੱਖ ਨਾਲ ਭਰਿਆ ਹੈ। ਦੁੱਖ ਵਿੱਚੋਂ ਸੁੱਖ ਲੱਭੋ, ਦੁੱਖ ਨੂੰ ਮਾਣਨ ਦੀ ਸ਼ਕਤੀ ਪ੍ਰਾਪਤ ਕਰੋ, ਦੁੱਖ ਵਿੱਚੋਂ ਸੁੱਖ ਨੂੰ ਲੱਭ ਕੇ ਉਸ ਸੁੱਖ ਨੂੰ ਮਾਣੋ। ਬਾਬਾ ਦੀਪ ਸਿੰਘ ਦੀ ਸ਼ਹਾਦਤ ਹੈ, ਤੁਹਾਨੂੰ ਉਹ ਦੁੱਖ ਲੱਗ ਰਿਹਾ ਹੈ। ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਉੱਤੇ ਬੈਠੇ ਨੇ, ਆਪਾਂ ਸਾਰਿਆਂ ਨੂੰ ਉਹ ਦੁੱਖ ਲੱਗਦਾ ਹੈ, ਪਰ ਪਾਤਸ਼ਾਹ ਕਹਿੰਦੇ ਨੇ, ਤੇਰਾ ਭਾਣਾ ਮੀਠਾ ਲਾਗੇ। ਉਹ ਭਾਣੇ ਨੂੰ ਮਿੱਠਾ ਸਮਝਦੇ ਨੇ, ਉਹ ਦੁੱਖ ਵਿੱਚੋਂ ਵੀ ਸੁੱਖ ਨੂੰ ਮਾਣ ਰਹੇ ਨੇ। ਸੁੱਖ ਨੂੰ ਮਾਣਨਾ ਸਿੱਖੋ, ਹਰ ਇੱਕ ਛੋਟੀ ਛੋਟੀ ਚੀਜ਼ ਵਿੱਚੋਂ ਸੁੱਖ ਲੱਭੋ। ਅਗਰ ਤੁਹਾਡੇ ਕੋਲ ਦੋ ਹੱਥ ਨੇ, ਬਹੁਤ ਸ਼ੁਕਰੀਆ ਅਦਾ ਹੈ। ਜਿਹਦੇ ਕੋਲ ਇੱਕ ਵੀ ਹੈ, ਉਹਦਾ ਵੀ ਸ਼ੁਕਰੀਆ ਅਦਾ ਹੈ, ਕਿਉਂਕਿ ਬਿਨਾਂ ਹੱਥ ਵਾਲੇ ਵੀ ਲੱਗੇ ਫਿਰਦੇ ਨੇ। ਤੁਹਾਡੇ ਕੋਲ ਅੱਜ ਚਾਂਦੀ ਦੀ ਥਾਲ ਹੈ ਤੇ ਉਹਦੇ 'ਚ ਖੁਸ਼ ਰਹੋ। ਸੋਨੇ ਦੀ ਥਾਲ ਪਿੱਛੇ ਚਾਂਦੀ ਦੀ ਥਾਲ ਦਾ ਸਵਾਦ ਨਾ ਛੱਡੋ। ਅਸੀਂ ਆਹ ਨਹੀਂ ਕਹਿੰਦੇ ਅੱਗੇ ਨਾ ਵਧੋ, ਹਮੇਸ਼ਾ ਅੱਗੇ ਵਧੋ। ਗੁਰੂ ਨਾਲ ਪ੍ਰੋਮਿਸ ਕਰੋ, ਗੁਰੂ ਉੱਤੇ ਨਿਸ਼ਚਾ ਕਰੋ ਤੇ ਆਪਣੇ ਕਰਮ ਧਰਮ ਦੀ ਕਮਾਈ ਕਰਕੇ ਆਪਣੇ ਕਰਮਾਂ ਨੂੰ ਪੂਰਾ ਕਰੋ, ਆਪਣੇ ਫਰਜ਼ ਅਦਾ ਕਰੋ। ਤੁਹਾਨੂੰ ਸਕਸੈਸ, ਤੁਹਾਨੂੰ ਕਾਮਯਾਬ ਹੋਣ ਤੋਂ ਦੁਨੀਆ ਦੀ ਕੋਈ ਤਾਕਤ ਨਹੀਂ ਜੇ ਰੋਕ ਸਕਦੀ। ਅੱਜ ਜੀਵਨ ਵਿੱਚ ਕੋਈ ਵੀ ਦੁੱਖ, ਕੋਈ ਵੀ ਕਠਿਨਾਈ ਆਉਂਦੀ ਹੈ, ਉਹਨਾਂ ਦੋਵਾਂ ਲਾਲਾਂ ਨੂੰ ਯਾਦ ਕਰਿਆ ਕਰੋ ਜਿਹੜੇ ਨੀਹਾਂ ਵਿੱਚ ਚਿਣੇ ਗਏ। ਉਹ ਨੀਹਾਂ ਵਿੱਚ ਖੜ੍ਹੇ ਲਾਲਾਂ ਨੂੰ ਯਾਦ ਕਰੋ, ਉਸ ਠੰਡੇ ਬੁਰਜ ਨੂੰ ਯਾਦ ਕਰਕੇ ਆਪਣੀ ਕਠਿਨਾਈ ਤੋਂ ਵੱਧ ਕੇ ਇੱਕ ਸੁੱਖ ਭਰੀ ਜ਼ਿੰਦਗੀ ਨੂੰ ਮਾਣਨ ਦਾ ਲਾਹਾ ਪ੍ਰਾਪਤ ਕਰੋ। ਸਮਾਂ ਘੱਟ ਹੈ, ਸਮਾਂ ਇਜਾਜ਼ਤ ਨਹੀਂ ਦਿੰਦਾ, ਵਿਚਾਰਾਂ ਤਾਂ ਬਹੁਤ ਕਰਨੀਆਂ ਹੁੰਦੀਆਂ ਨੇ। ਭਾਈ ਸਾਹਿਬ ਨੇ ਪਹਿਲਾਂ ਹੀ ਕਿਹਾ ਸੀ ਕਿ ਜਾ ਕੇ ਆਪਾਂ ਦੀਵਾਨ ਲਾਉਣਾ ਹੈ ਗੁਰਦੁਆਰਾ ਸਾਹਿਬ ਵੀ। ਸੋ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰਿਆਂ ਨੂੰ ਇੱਕ ਬੇਨਤੀ ਹੈ, ਖੁਦ ਗੁਰੂ ਨਾਲ ਜੁੜੀਏ। ਅਗਰ ਆਪਾਂ ਗੁਰੂ ਨਾਲ ਜੁੜਾਂਗੇ, ਕੱਲ੍ਹ ਨੂੰ ਸਾਡੀ ਪੀੜ੍ਹੀ ਗੁਰੂ ਨਾਲ ਜੁੜੇਗੀ। ਆਪਾਂ ਚਾਹੁੰਦੇ ਹਾਂ ਪੰਥ ਵਿੱਚ ਭਗਤ ਸਿੰਘ ਜੰਮੇ, ਪਰ ਇਹ ਚਾਹੁਣਾ ਚਾਹੋ ਵੀ ਭਗਤ ਸਿੰਘ ਮੇਰੇ ਘਰ ਜੰਮੇ। ਇਹ ਜਿਗਰਾ ਜਿੱਦਣ ਸਾਡੇ ਵਿੱਚ ਹੋਏਗਾ, ਘਰ ਘਰ ਭਗਤ ਸਿੰਘ ਜੰਮੇਗਾ, ਘਰ ਘਰ ਬਾਬਾ ਦੀਪ ਸਿੰਘ ਹੋਏਗਾ, ਘਰ ਘਰ ਵਿੱਚ ਭਾਈ ਮਨੀ ਸਿੰਘ ਵਰਗੇ ਯੋਧੇ ਹੋਣਗੇ। ਆਪਣੇ ਜਿਗਰੇ ਨੂੰ ਕਾਇਮ ਕਰੋ, ਆਪਣੇ ਆਪਣੇ ਬੱਚੇ ਨੂੰ ਭਗਤ ਸਿੰਘ ਵਰਗਾ ਬਣਾਉਣਾ ਚਾਹੋ। ਗੁਰੂ ਕੀ ਬਾਣੀ ਨਾਲ ਜੁੜੋ, ਗੁਰੂ ਨੂੰ ਮੰਨਦੇ ਹਾਂ, ਗੁਰੂ ਦੀ ਮੰਨਣੀਆਂ ਸ਼ੁਰੂ ਕਰਾਂਗੇ ਤਾਂ ਜਾ ਕੇ ਜੀਵਨ ਸਵਰੇਗਾ। ਸੋ ਇੰਨਾ ਕੁ ਕਹਿ ਕੇ ਮਾਫੀ ਦੇ ਜਾਚਕ ਹਾਂ। ਵਿਚਾਰਾਂ ਕਰਦਿਆਂ ਕਈ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ, ਦਾਸ ਹੱਥ ਜੋੜ ਕੇ ਮਾਫੀ ਮੰਗਦਾ ਹੈ, ਪਰ ਅਗਰ ਦਾਸ ਦੀਆਂ ਵਿਚਾਰਾਂ ਨਾਲ ਸਹਿਮਤ ਹੋ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼।